ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫਾ ਅਤੇ ਉਹਨਾਂ ਦੀ ਪਤਨੀ, ਜਿਹੜੇ ਕਿ ਮਲੇਰਕੋਟਲਾ ਤੋਂ ਤਿੰਨ ਵਾਰ ਜਿਹੜੇ ਕਿ ਵਿਧਾਇਕ ਰਹਿ ਚੁੱਕੇ ਨੇ, ਰਜੀਆ ਸੁਲਤਾਨ, ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ। ਦੱਸ ਦਈਏ ਕਿ ਉਹਨਾਂ ਦੇ ਪੁੱਤਰ ਦੀ ਮੌਤ ਹੈ ਜਿਹੜੀ, ਹੁਣ ਉਸ ਮਾਮਲੇ ਦੇ ਵਿੱਚ CBI ਹੈ ਇਨਵੈਸਟੀਗੇਸ਼ਨ ਕਰੇਗੀ, ਜਾਂਚ ਪੜਤਾਲ ਕਰੇਗੀ। ਤਾਂ ਦੱਸ ਦਿੰਦੇ ਆ ਕਿ ਸਾਬਕਾ DGP, ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਪੁੱਤ ਦੀ ਜਿਹੜੀ ਵਾਈਫ ਸੀ, ਉਸ ਦੇ ਖਿਲਾਫ ਜਿਹੜੀ ਹੁਣ ਜਾਂਚ ਹੋਣੀ ਹੈ। ਵੱਡੇ ਖੁਲਾਸੇ ਜਿਹੜੇ ਇਸ ਮਾਮਲੇ ਦੇ ਵਿੱਚ ਹੋ ਸਕਦੇ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫਾ, ਮਲੇਰਕੋਟਲਾ ਤੋਂ ਤਿੰਨ ਵਾਰ ਦੀ ਵਿਧਾਇਕਾ ਅਤੇ ਸਾਬਕਾ ਮੰਤਰੀ ਰਹਿ ਚੁੱਕੀ ਉਹਨਾਂ ਦੀ ਪਤਨੀ ਰਜੀਆ ਸੁਲਤਾਨਾ ਅਤੇ ਉਹਨਾਂ ਦੀ ਧੀ ਅਤੇ ਪੁੱਤ ਦੀ ਵਹੁਟੀ ਖਿਲਾਫ ਹੁਣ CBI ਜਾਂਚ ਕਰੇਗੀ। ਇਹਨਾਂ ਖਿਲਾਫ CBI ਨੇ ਕਤਲ ਅਤੇ ਅਪਰਾਧਿਕ ਸਾਜ਼ਿਸ਼ਾਂ ਰਚਣ ਦੀਆਂ ਧਾਰਾਵਾਂ ਦੇ ਹੇਠ ਮਾਮਲਾ ਦਰਜ ਕੀਤਾ। ਤਾਂ ਇਹਨਾਂ ਦੇ ਉੱਤੇ ਇੱਕ ਅਖਿਲ ਅਖਤਰ ਦੀ ਮੌਤ ਦਾ ਜਿਹੜਾ ਮਾਮਲਾ ਦਰਜ ਹੋਇਆ ਹੈ, ਉਸ ਦੇ ਦੋਸ਼ ਨੇ ਜਿਹੜੇ ਉਹਨਾਂ ਦੇ ਉੱਤੇ ਲੱਗੇ ਨੇ। ਤਾਂ ਹੁਣ CBI ਦੇ ਵੱਲੋਂ ਇਸ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾਵੇਗੀ। ਦੱਸਣਯੋਗ ਹੈ ਕਿ ਅਖਿਲ ਦੀ ਮੌਤ 16 ਅਕਤੂਬਰ ਰਾਤ ਪੰਚਕੂਲਾ ਦੇ ਵਿੱਚ ਹੋਈ ਸੀ। ਪਰਿਵਾਰ ਨੇ ਦਾਅਵਾ ਕੀਤਾ ਸੀ ਕਿ ਮੌਤ ਦਵਾਈਆਂ ਦੀ ਜ਼ਿਆਦਾ ਖੁਰਾਕ ਕਾਰਨ ਹੋਈ ਹੈ। ਉਸ ਦਾ ਅੰਤਿਮ ਸੰਸਕਾਰ ਹੈ ਜਿਹੜਾ ਸਹਾਰਨਪੁਰ ਦੇ ਵਿੱਚ ਕੀਤਾ ਗਿਆ ਸੀ। ਅੰਤਿਮ ਸੰਸਕਾਰ ਤੋਂ ਬਾਅਦ ਇੱਕ Video ਸਾਹਮਣੇ ਆਈ ਸੀ, ਜਿਸ ਨੂੰ 27 ਅਗਸਤ ਦੀ ਦੱਸਿਆ ਗਿਆ ਸੀ। ਤਾਂ Video ਦੇ ਵਿੱਚ ਅਖਿਲ ਇਹ ਕਹਿੰਦਾ ਹੋਇਆ ਨਜ਼ਰ ਆਇਆ ਸੀ ਕਿ ਪਰਿਵਾਰ ਦੇ ਲੋਕ ਉਸ ਨੂੰ ਮਾਰਨ ਦੇ ਲਈ ਸਾਜ਼ਿਸ਼ਾਂ ਰਚ ਰਹੇ ਨੇ। ਉਸਨੇ ਦੱਸਿਆ ਸੀ ਕਿ ਮੇਰੀ ਪਤਨੀ ਦਾ ਵਿਆਹ ਮੇਰੇ ਨਾਲ ਨਹੀਂ, ਡੈਡ ਨਾਲ ਹੋਇਆ। ਤਾਂ ਇਸ Video ਨੂੰ ਆਧਾਰ ਬਣਾ ਕੇ ਸਾਬਕਾ DGP ਦੇ ਗੁਆਂਢੀ ਦੇ ਵੱਲੋਂ ਮਾਨਸਾ ਦੇਵੀ ਦੇ ਥਾਣੇ ਦੇ ਵਿੱਚ ਰਿਪੋਰਟ ਜਿਹੜੀ ਉਹ ਦਰਜ ਕਰਵਾਈ ਗਈ। ਇਸ ਮਾਮਲੇ ਦੀ ਜਾਂਚ ਹੁਣ ਤੱਕ ਪੰਚਕੂਲਾ ਪੁਲਿਸ ਦੇ ਵੱਲੋਂ ਬਣਾਈ ਗਈ SIT ਕਰ ਰਹੀ ਸੀ। SIT ਨੇ ਇਸ ਕੇਸ ਵਿੱਚ ਅਜੇ ਤੱਕ ਮ੍ਰਿਤਕ ਦੇ ਦੋ ਮੋਬਾਈਲ ਫੋਨ, ਉਸ ਦਾ ਲੈਪਟਾਪ ਅਤੇ ਇੱਕ ਡਾਇਰੀ ਬਰਾਮਦ ਕੀਤੀ ਸੀ ਤੇ ਸਾਰੇ ਸਬੂਤ ਜਾਂਚ ਦੇ ਲਈ ਅੱਗੇ ਭੇਜੇ ਗਏ ਸੀ। ਤਾਂ ਪੰਚਕੂਲਾ ਪੁਲਿਸ ਦੀ SIT ਨੂੰ ਜਾਂਚ ਦੌਰਾਨ ਪਤਾ ਲੱਗਿਆ ਕਿ ਅਖਿਲ ਅਖਤਰ ਦਾ ਇਲਾਜ ਪਟਿਆਲਾ ਦੇ ਇੱਕ ਨਸ਼ਾ ਮੁਕਤੀ ਕੇਂਦਰ ਤੋਂ ਚੱਲ ਰਿਹਾ ਸੀ। 2 ਦਿਨ ਪਹਿਲਾਂ ਇੱਕ ਟੀਮ ਪਟਿਆਲਾ ਗਈ ਸੀ ਤੇ ਉੱਥੇ ਅਖਿਲ ਦੇ ਇਲਾਜ ਨਾਲ ਸੰਬੰਧਿਤ ਸਾਰੀ ਜਾਣਕਾਰੀ ਇਕੱਠੀ ਕੀਤੀ। ਟੀਮ ਨੇ ਪੁੱਛਿਆ ਕਿ ਅਖਿਲ ਦਾ ਇਲਾਜ ਕਦੋਂ ਤੋਂ ਕਦੋਂ ਤੱਕ ਚੱਲਿਆ ਤੇ ਉਹ ਕਿਹੜੇ ਨਸ਼ੇ ਦੀ ਲਤ ਦੇ ਵਿੱਚ ਸੀ। SIT ਨੇ ਪੰਚਕੂਲਾ ਦੇ ਵਿੱਚ ਮੁਸਤਫਾ ਪਰਿਵਾਰ ਦੀ ਕੋਠੀ ਦੇ ਵਿੱਚ ਕੰਮ ਕਰ ਰਹੇ ਨੌਕਰਾਂ ਤੋਂ ਵੀ ਪੁੱਛਗਿੱਛ ਕੀਤੀ ਅਤੇ ਘਟਨਾ ਵਾਲੇ ਦਿਨ ਸੁਰੱਖਿਆ ਤੇ ਤਾਇਨਾਤ ਪੁਲਿਸ ਕਰਮੀਆਂ ਦੇ ਵੀ ਬਿਆਨ ਨੇ ਜਿਹੜੇ ਉਹ ਦਰਜ ਕੀਤੇ ਸੀ। ਇਸ ਤੋਂ ਇਲਾਵਾ SIT ਨੇ ਆਸ-ਪਾਸ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ। ਸ਼ਿਕਾਇਤਕਰਤਾ ਦੇ ਵੱਲੋਂ 5 ਘੰਟੇ ਤੱਕ ਜਿਹੜੀ ਇਹ ਪੁੱਛਗਿੱਛ ਕੀਤੀ ਗਈ ਸੀ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ CBI ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾਣੀ ਹੈ। ਤਾਂ ਸਾਬਕਾ DIG ਦਾ ਪੂਰਾ ਪਰਿਵਾਰ ਸ਼ੱਕ ਦੇ ਘੇਰੇ ਦੇ ਵਿੱਚ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਜਿਹੜੇ ਕਾਫੀ ਵੱਡੇ ਖੁਲਾਸੇ ਹੋ ਸਕਦੇ ਨੇ।